ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਵਾਈਟ ਸੌਸ ਪਾਸਤਾ, ਜਿਹਦੇ ਲਈ ਸਾਡੇ ਕੋਲ ਸਮਾਨ ਰੈਡੀ ਆ ਜੀ। ਹਾਂਜੀ, ਤੁਹਾਨੂੰ ਦਿਖਾਉਂਦੇ ਆ ਵੀ ਅਸੀਂ ਕਿਵੇਂ ਬਣਾਉਂਦੇ ਆਂਗੇ। ਪਹਿਲਾਂ ਆਪਾਂ ਨੇ ਪਾਣੀ ਗਰਮ ਰੱਖ ਦਿੱਤਾ ਜੀ। ਇਹਦੇ ਵਿੱਚ ਪਾਉਂਦੇ ਆਪਾਂ ਥੋੜਾ ਜਿਹਾ ਆਇਲ ਜਾਂ ਦੇਸੀ ਘੀ ਪਾ ਸਕਦੇ ਹੋਗੇ, ਤੇ ਨਮਕ ਪਾਉਂਦੇ ਇਹਦੇ ਵਿੱਚ। ਹਾਂਜੀ, ਇਹਦੇ ਵਿੱਚ ਨਮਕ ਪਾ ਦਿੱਤਾ। ਇਹਨੂੰ ਇੱਕ ਉਬਾਲਾ ਆਉਣ ਤੇ ਆਪਾਂ ਇਹਦੇ ਵਿੱਚ ਪਾ ਦਾਂਗੇ ਪਾਸਤਾ। ਪਲੇਨ ਪਾਸਤਾ ਵੀ ਹੁੰਦਾ ਸਾਡੇ ਕੋਲੇ, ਰਿੰਗ ਟਾਈਪ ਦੇ ਬਣੇ ਹੋਏ ਨੇ ਪਾਸਤਾ ਜੀ, ਉਹ ਵਾਲਾ ਬਣਾ ਰਹੇ ਹਾਂਗੇ। ਆਪਣੇ ਕੋਲ ਇੱਕ ਮੈਗੀ ਮਸਾਲਾ ਜੀ, ਦੋ ਹਰੀਆਂ ਮਿਰਚ, ਦੋ ਆਪਾਂ ਨੇ ਲੈਤੇ ਨੇ ਪਿਆਜ਼ ਤੇ ਇਧਰ ਪਾਸਤਾ, ਦੋ ਤੋਂ ਤਿੰਨ ਲੈਤੇ ਨੇ ਆਪਣਾ ਸ਼ਿਮਲਾ ਮਿਰਚ। ਹਾਂਜੀ, ਇਧਰ ਉਬਾਲ ਆ ਗਿਆ ਆਪਣੇ ਪਾਣੀ ਨੂੰ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਪਾਸਤਾ। ਥੋੜਾ ਥੋੜਾ ਹਿਲਾ ਦਾਂਗੇ ਇਹਨੂੰ, ਇੱਕ ਵਾਰੀ ਹਿਲਾ ਦਾਂਗੇ ਜੀ। ਇਹਦੇ ਵਿੱਚ ਆਪਾਂ ਨਮਕ ਪਾਇਆ ਹੋਇਆ, ਉਬਾਲ ਆ ਜਾਣਗੇ ਫਿਰ ਆਪਾਂ ਨੂੰ ਦਿਖਾਉਂਦੇ ਆ ਵੀ ਕਿਸ ਤਰ੍ਹਾਂ ਬਣਦਾ ਹੈ ਜੀ। ਹਾਂਜੀ, ਹੁਣ ਆਪਾਂ ਦੇਖ ਰਹੇ ਹਾਂਗੇ ਬਿਲਕੁਲ ਬਣ ਕੇ ਇਹ ਰੈਡੀ ਹੋ ਚੁੱਕਿਆ ਹੈਗਾ। ਹੁਣ ਆਪਾਂ ਇਹਨੂੰ ਸਟ੍ਰੇਨ ਕਰ ਲੈਂਦੇ ਆਂਗੇ ਤੇ ਇਹਦਾ ਪਾਣੀ ਕੱਢ ਲੈਂਦੇ ਆਂਗੇ, ਸਾਣ ਲੈਂਦੇ ਆਂਗੇ। ਸਾਰਾ ਇਹਦਾ ਪਾਣੀ ਆ ਜਿਹੜਾ ਨਿਕਲ ਜੂਗਾ। ਥੋੜਾ ਜਿਹਾ ਠੰਡਾ ਹੋਣ ਲਈ ਰੱਖ ਦਾਂਗੇ ਤੇ ਉਧਰ ਆਪਾਂ ਕਰਦੇ ਆਂ ਆਪਣਾ ਮਸਾਲਾ ਤਿਆਰ ਤੇ ਤੁਹਾਨੂੰ ਦਿਖਾਉਂਦੇ ਆ ਇਹ ਕਿਵੇਂ ਬਣ ਕੇ ਰੈਡੀ ਹੋਇਆ। ਥੋੜਾ ਇਹਦੇ ਉੱਤੇ ਪਾ ਦਾਂਗੇ ਠੰਡਾ ਪਾਣੀ ਤੇ ਇਹਦਾ ਥੋੜਾ ਜਿਹਾ ਪਾਣੀ, ਅੱਧੀ ਕੁ ਕੌਲੀ ਆਪਾਂ ਰੱਖ ਲਈ ਸੀ ਕੱਢ ਕੇ। ਟਮਾਟਰ, ਅਦਰਕ ਅਸੀਂ ਕੱਟ ਲਏ ਜੀ, ਹਰੀ ਮਿਰਚਾਂ ਵੀ ਕੱਟ ਲਈਆਂ, ਸ਼ਿਮਲਾ ਮਿਰਚ ਵੀ ਕੱਟ ਲਈ ਆਪਣੀ, ਤੇ ਪਿਆਜ਼ ਕੱਟ ਕੇ ਤਿਆਰ ਕਰ ਲੈਂਦੇ। ਤੇ ਆਪਣੇ ਕੋਲੇ ਹੈਗਾ ਜੀ ਬਟਰ ਤੇ ਮੈਗੀ ਮਸਾਲਾ। ਹੁਣ ਆਪਾਂ ਤੜਕਾ ਤਿਆਰ ਕਰਨ ਲੱਗੇ ਆਪਣਾ। ਹਾਂਜੀ, ਆਪਾਂ ਨੇ ਇਹਦੇ ਵਿੱਚ ਬਟਰ ਪਾ ਦਿੱਤਾ ਜੀ। ਹੁਣ ਇਹਦੇ ਵਿੱਚ ਆਪਾਂ ਸਬਜ਼ੀਆਂ ਭੁੰਨਾਂਗੇ। ਬਿਲਕੁਲ ਲੋ ਫਲੇਮ ਤੇ ਬਣਾਉਣਾ ਜੀ ਆਪਾਂ ਨੇ ਪਾਸਤਾ, ਵਾਈਟ ਸੌਸ ਪਾਸਤਾ। ਹਾਂਜੀ, ਪਹਿਲਾਂ ਪਾਉਂਦੇ ਆਪਾਂ ਅਦਰਕ, then ਉਸ ਦੇ ਵਿੱਚ ਪਾਉਂਦੇ ਹੈਗੇ ਪਿਆਜ਼। ਲੋ ਫਲੇਮ ਤੇ ਜੀ ਆਪਾਂ ਇਹਨੂੰ ਥੋੜਾ ਟਾਈਮ ਭੁੰਨਾਂਗੇ ਤੇ ਵਿੱਚ ਪਾ, ਹਾਂਜੀ, ਇਹਦੇ ਵਿੱਚ ਪਾਉਣ ਲੱਗੇ ਆਪਾਂ ਟਮਾਟਰ ਤੇ ਆਪਾਂ ਪਾਉਣ ਲੱਗੇ ਹਰੀ ਮਿਰਚ। ਇਹਨੂੰ ਹਲਕੇ ਹਲਕੇ ਭੁੰਨੀ ਜਾਣਾ ਜੀ, ਲੋ ਫਲੇਮ ਤੇ ਭੁੰਨਣਾ। ਤੇ ਵਿੱਚ ਪਾ ਦੇਣੀ ਆਪਾਂ ਸ਼ਿਮਲਾ ਮਿਰਚ। ਤੁਸੀਂ ਸਾਈਜ਼ ਛੋਟਾ ਵੱਡਾ ਕੱਟ ਸਕਦੇ ਹੋਗੇ, ਜਿਵੇਂ ਵੀ ਤੁਹਾਨੂੰ ਪਸੰਦ ਹੈ ਜੀ।
ਹਾਂਜੀ, ਆਪਾਂ ਹਲਕੇ ਹਲਕੇ ਹਿਲਾਈ ਜਾਂਦੇ ਹਾਂ ਤਾਂ ਜੋ ਆਪਣੀਆਂ ਸਬਜ਼ੀਆਂ ਜ਼ਿਆਦਾ ਪੱਕਣੀਆਂ ਨਹੀਂ ਚਾਹੀਦੀਆਂ। ਵਾਈਟ ਸੌਸ ਪਾਸਤਾ ਬਣ ਕੇ ਬਹੁਤ ਵਧੀਆ ਤਿਆਰ ਹੁੰਦਾ ਗਾ, ਬਹੁਤ ਸਵਾਦ ਲੱਗਦਾ, ਬੱਚੇ ਆਰਾਮ ਨਾਲ ਖਾ ਸਕਦੇ ਨੇ। ਹਾਂਜੀ, ਆਪਾਂ ਹੁਣ ਪਾ ਲਿਆ ਬਟਰ। ਦੂਸਰੇ ਪੈਨ ਦੇ ਵਿੱਚ ਆਪਾਂ ਤਿਆਰ ਕਰਦੇ ਹਾਂ ਆਪਣਾ ਪਾਸਤੇ ਦਾ ਕਰੀਮ ਵਗੈਰਾ ਤਿਆਰ ਜੀ, ਪੇਸਟ ਤਿਆਰ ਕਰਦੇ ਹਾਂ, ਜਿਹਦੇ ਵਿੱਚ ਆਪਾਂ ਬਟਰ ਪਾਤਾ। ਹੁਣ ਇੱਕ ਚਮਚਾ ਇਹਦੇ ਵਿੱਚ ਮੈਦਾ ਪਾਵਾਂਗੇ ਆਪਾਂ ਭਰ ਕੇ। ਹਾਂਜੀ, ਆਪਣਾ ਬਟਰ ਹੋ ਗਿਆ ਗਰਮ। ਹੁਣ ਇਸ ਦੇ ਵਿੱਚ ਆਪਾਂ ਪਾਵਾਂਗੇ 1 ਟੀਸਪੂਨ ਮੈਦਾ। ਇਹਨੂੰ ਹਲਕਾ ਹਲਕਾ ਭੁੰਨ ਲੈਣਾ ਆਪਾਂ ਨੇ। ਹਾਂਜੀ, ਆਪਾਂ ਇਹਨੂੰ ਲੋ ਫਲੇਮ ਤੇ ਭੁੰਨਣਾ ਹੈ। ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਹੋਰ ਸਮਾਨ ਪਾਵਾਂਗੇ, ਚਿਲੀ ਫਲੇਕਸ ਵਗੈਰਾ, ਥੋੜਾ ਜਿਹਾ ਦੁੱਧ ਐਡ ਕਰਾਂਗੇ, ਕਰੀਮ ਐਡ ਕਰਾਂਗੇ। ਹਲਕਾ ਬਰਾਊਨ ਹੋਣ ਦੇਈਏ ਇਹਨੂੰ। ਹਾਂਜੀ, ਆਪਾਂ ਇੱਕ ਗਲਾਸ ਦੁੱਧ ਦਾ ਲੈਤਾ ਜੀ, ਉਹ ਐਡ ਕਰ ਰਹੇ ਹਾਂ। ਇਹਦੇ ਲੰਮਸ ਨਹੀਂ ਬਣਨੇ ਚਾਹੀਦੇ ਬਿਲਕੁਲ ਵੀ। ਇਹਨੂੰ ਪ੍ਰੋਪਰ ਵੇ ਨਾਲ ਮਿਕਸ ਅਪ ਕਰ ਦੇਣਾ, ਕੜਛੀ ਫੇਰੀ ਜਾਣੀ ਹੈ, ਲੰਮਸ ਨਹੀਂ ਬਣਨੇ ਚਾਹੀਦੇ। ਹਾਂਜੀ, ਆਪਾਂ ਔਰਗੈਨੋ ਸੀਡਸ ਪਾਵਾਂਗੇ ਥੋੜੇ ਜਿਹੇ ਇਹਦੇ ਵਿੱਚ, ਆਪਣੇ ਕੋਲ ਲੀਵਸ ਹੈ ਨਹੀਂ ਸੀਗੇ। ਚਿਲੀ ਫਲੇਕਸ ਪਾਵਾਂਗੇ ਹਾਫ ਟੀਸਪੂਨ ਜੀ। ਥੋੜਾ ਜਿਹਾ ਮੈਗੀ ਮਸਾਲਾ ਐਡ ਕਰ ਰਹੇ ਹਾਂ ਜੀ। ਪਾਸਤਾ ਮਸਾਲਾ ਸਾਡੇ ਕੋਲ ਹੈ ਨਹੀਂ ਸੀਗਾ, ਅਸੀਂ ਮੈਗੀ ਮਸਾਲਾ ਐਡ ਕੀਤਾ ਹੈ। ਇਹਦੇ ਨਾਲ ਵੀ ਬਹੁਤ ਟੇਸਟੀ ਬਣਦਾ ਹੈ। ਹਾਂਜੀ, ਹੁਣ ਇਹਦੇ ਵਿੱਚ ਆਪਾਂ ਨਮਕ ਐਡ ਕਰਨ ਲੱਗੇ ਆਂਗੇ ਤੇ ਇਹਨੂੰ ਹੌਲੀ ਹੌਲੀ ਹਿਲਾਵਾਂਗੇ। ਪੇਸਟ ਬਣ ਗਿਆ ਸਾਡਾ, ਥਿੱਕ ਹੋ ਚੁੱਕਿਆ ਹੈਗਾ। ਇਹਦੇ ਵਿੱਚ ਪਾਉਣਾ white sauce, mayonnaise, red sauce ਪਾਵਾਂਗੇ ਜੀ। ਥੋੜਾ ਜਿਹਾ ਬਟਰ ਹੋਰ ਐਡ ਕਰ ਦਾਂਗੇ। ਹਾਂਜੀ, ਵਾਈਟ ਸੌਸ ਐਡ ਕਰ ਰਹੇ ਹਾਂ ਇਹਦੇ ਵਿੱਚ। ਕਰੀਮ ਵੀ ਐਡ ਕਰ ਸਕਦੇ ਹੋ ਜੇਕਰ ਤੁਹਾਨੂੰ ਉਹ ਪਸੰਦ ਆ ਗਈ। ਸਾਨੂੰ ਵਾਈਟ ਸੌਸ ਵਧੀਆ ਲੱਗਦੀ ਸੀ, ਵਾਈਟ ਸੌਸ ਪਾ ਰਹੇ ਹਾਂ ਇਹਦੇ ਵਿੱਚ। ਹਾਂਜੀ, ਹਾਫ ਟੀ ਸਪੂਨ ਆਪਾਂ ਇਹਦੇ ਵਿੱਚ ਐਡ ਕਰ ਦਿਆਂਗੇ ਰੈੱਡ ਸੌਸ। ਇਹਦਾ ਟੇਸਟ ਬਹੁਤ ਪਿਆਰਾ ਹੁੰਦਾ ਜੀ। ਲਮਸ ਕੋਈ ਬਣਨ ਨਹੀਂ ਦਿੱਤਾ ਆਪਾਂ ਨੇ। ਹੁਣ ਇਸ ਵਿੱਚ ਆਪਾਂ ਕਰਦੇ ਹਾਂ ਸਬਜ਼ੀਆਂ ਐਡ। ਆਪਣੀਆਂ ਸਬਜ਼ੀਆਂ ਪੱਕ ਕੇ ਰੈਡੀ ਹੋ ਚੁੱਕੀਆਂ ਨੇਗੀਆਂ।
ਇਸ ਦੇ ਵਿੱਚ ਹੁਣ ਆਪਾਂ ਕਰਨਾ ਪਾਸਤਾ ਰੈਡੀ। ਹਾਂਜੀ, ਸਾਡਾ ਇਹਦੇ ਵਿੱਚ ਆਪਾਂ ਕਰਤਾ ਪਾਸਤਾ ਐਡ, ਲੋ ਫਲੇਮ ਤੇ ਬਣਾਤਾ ਜੀ। ਇਹ ਆਪਾਂ ਨੇ ਬਿਲਕੁਲ ਰਲਾ ਦੇਣਾ ਇਹਦੇ ਵਿੱਚ ਕਰੀਮ ਵਗੈਰਾ ਆਪਣੀ। ਹਾਂਜੀ, ਸਾਡਾ ਪਾਸਤਾ ਬਣ ਕੇ ਰੈਡੀ ਹੋ ਚੁੱਕਿਆ। ਬਿਲਕੁਲ ਲੋ ਫਲੇਮ ਤੇ 2 ਤੋਂ 3 ਮਿੰਟ ਸੇਕ ਲਵਾਵਾਂਗੇ ਜੀ, ਉਸ ਤੋਂ ਬਾਅਦ ਆਪਾਂ ਸਰਵ ਕਰਾਂਗੇ।
ਹਾਂਜੀ, ਸਾਡਾ ਪਾਸਤਾ ਬਣ ਕੇ ਬਿਲਕੁਲ ਰੈਡੀ ਹੋ ਚੁੱਕਿਆ। ਹਾਂਜੀ, ਤੁਸੀਂ ਵੀ ਘਰੇ ਟਰਾਈ ਕਰਕੇ ਦੇਖਣਾ homemade ਕਰੀਮੀ ਪਾਸਤਾ। ਬਿਲਕੁਲ ਪੱਕ ਕੇ ਆਪਣੀਆਂ ਸਬਜ਼ੀਆਂ ਰੈਡੀ ਹੋ ਚੁੱਕੀਆਂ ਨੇ, ਤੁਸੀਂ ਦੇਖ ਸਕਦੇ ਹੋ ਜੀ। ਹਾਂਜੀ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ ਔਰ ਧੰਨਵਾਦ ਜੀ।